ਜਿਹੜੀ ਪੰਜਾਬ ਸਰਕਾਰ ਹੈ, ਉਸ ਨੂੰ ਡਰ ਇਹ ਨਹੀਂ ਹੈ ਕਿ ਬਿਕਰਮ ਮਜੀਠੀਆ ਬਾਹਰ ਆਵੇਗਾ, ਡਰ ਇਸ ਗੱਲ ਦਾ ਕਿ ਪੰਗਾ ਪੂਰੇ ਅਕਾਲੀ ਦਲ ਨਾਲ ਪੈ ਗਿਆ। ਪਹਿਲਾਂ ਇਹਨਾਂ ਨੂੰ ਲੱਗਦਾ ਸੀ ਕਿ ਬਿਕਰਮ ਮਜੀਠੀਆ ਇਕੱਲਾ ਹੈ, ਪਰ ਜਿਹੜਾ ਅਕਾਲੀ ਦਲ ਹੈ ਉਸ ਦੇ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਜਿਹੜੀਆਂ ਵੀ ਗੱਲਾਂ ਪੰਜਾਬ ਸਰਕਾਰ ਦੇ ਜਾਂ ਇਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ ਕਰੀਆਂ ਸੀ, ਜਾਂ ਇਹਨਾਂ ਦਾ ਜਿਹੜੇ ਅਫਸਰ ਮਜੀਠੀਏ ਦੇ ਘਰੇ ਵੜੇ ਸੀ, ਨਾ ਉਹਨਾਂ ਕੋਲ ਕੋਈ ਸਰਚ ਵਾਰੰਟ ਸੀ, ਨਾ ਉਹਨਾਂ ਨੇ ਜਿਹੜੀਆਂ ਵੀ ਗੱਲਾਂ ਕਰਕੇ ਉਹਨਾਂ ਨੇ ਨਸ਼ੇ ਦੇ ਮੁੱਦੇ ਦੇ ਉੱਤੇ ਗ੍ਰਿਫਤਾਰੀ ਕਰੀ ਸੀ। ਅੱਗੇ ਆ ਕੇ ਆਮਦਨ ਤੋਂ ਘੱਟ ਜਾਇਦਾਦ ਜਿਹੜੀ ਹੈ, ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਕੇਸ ਨਵਾਂ ਬਣਾਉਣਾ ਸੀ ਤੇ ਕੋਈ ਵੀ ਗੱਲ ਸਾਬਤ ਨਹੀਂ ਹੋਈ। ਕਹਿ ਰਹੇ ਨੇ ਕਿ ਪਹਾੜਾਂ ਦੇ ਵਿੱਚ ਇਹਨਾਂ ਦੇ ਖੇਤ ਨੇ। ਤੁਸੀਂ ਸਾਬਤ ਤਾਂ ਕਰੋ, ਕਰਨਾ ਕੀ ਚਾਹੁੰਦੇ ਹੋ? ਸਿਰਫ ਉਸ ਦੀਆਂ ਮੁੱਛਾਂ ਤੋਂ ਡਰ ਲੱਗਦਾ, ਜਾਂ ਜਿਹੜੀਆਂ ਉਹ ਤੱਤੀਆਂ ਗੱਲਾਂ ਭਗਵੰਤ ਮਾਨ ਬਾਰੇ ਜਾਂ ਉਹਨਾਂ ਦੇ ਜਿਹੜੇ ਵਜ਼ੀਰ ਨੇ ਉਹਨਾਂ ਬਾਰੇ ਕਹਿੰਦਾ, ਸਿਰਫ ਉਹਦੇ ਕਰਕੇ ਉਹ ਚੁੱਭਦਾ। ਕੀ ਕਹਿਣਾ ਅਕਾਲੀ ਦਲ ਵਾਲਿਆਂ ਦਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਇੱਕ ਝੂਠਾ ਕੇਸ ਚਟੋਪਾਧਿਆ ਪਾ ਗਿਆ, ਚਾਰ ਸਾਲ ਵਿੱਚ ਕੁਛ ਨਾ ਬਣਿਆ। ਇੱਕ ਇਹਨਾਂ ਨੂੰ ਪਤਾ ਹੀ ਨਾ ਲੱਗਿਆ ਕਿ ਅਸੀਂ ਇਹ ਨਸ਼ੇ ਦਾ ਕੇਸ ਪਾਉਣਾ ਕਿ ਅਸੀਂ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਪਾਉਣਾ, ਉਹ ਕੇਸ ਪਾਤਾ। ਤੇ ਜਿਸ ਦਿਨ ਇਹ ਘਰ ਗਏ ਨੇ, without disclosing their identity, without any search warrants, ਇਹਨਾਂ ਨੇ ਮਜੀਠੀਆ ਸਾਹਿਬ ਦੇ ਘਰ ਜਾ ਕੇ ਸਰਚ ਸ਼ੁਰੂ ਕਰ ਦਿੱਤੀ। ਤੇ ਮਜੀਠੀਆ ਸਾਹਿਬ ਨੇ ਤੇ ਉਹਨਾਂ ਦੇ ਪਰਿਵਾਰ ਨੇ ਇੱਕੋ ਗੱਲ ਕਹੀ ਕਿ ਤੁਸੀਂ ਸਾਨੂੰ ਆਪਣੀ ਆਇਡੈਂਟੀਟੀ ਤਾਂ ਡਿਸਕਲੋਜ਼ ਕਰੋ, ਤੁਸੀਂ ਪਲੇਨ ਕਲੋਥ 'ਚੋਂ। ਤੇ ਜੇ ਅਸੀਂ ਸਟ੍ਰਿਕਟਲੀ ਕਾਨੂੰਨ ਦੇ ਮੁਤਾਬਕ ਜਾਈਏ ਤਾਂ ਜਿਹੜੇ, ਕਿਉਂਕਿ ਮਜੀਠੀਆ ਸਾਹਿਬ ਜ਼ੈਡ ਸਿਕਿਉਰਿਟੀ ਪ੍ਰੋਟੈਕਟੀ ਨੇ, ਉਹਨਾਂ ਦੇ ਘਰ ਜਦ ਐ ਕੋਈ ਓਪਰੇ ਬੰਦੇ ਵਿਦਆਊਟ ਡਿਸਕਲੋਜ਼ਿੰਗ ਆਇਡੈਂਟੀਟੀ ਜਾਂਦੇ ਨੇ, ਉਹ ਕੋਈ ਵੀ ਮਿਸਚੀਵੀਅਸ ਵੀ ਹੋ ਸਕਦਾ ਹੈ, ਕੋਈ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਵੀ ਹੋ ਸਕਦਾ ਹੈ। ਤੇ ਉਹਨਾਂ ਦਾ ਇਹ ਪੁੱਛਣਾ ਫਰਜ਼ ਸੀਗਾ ਕਿ ਜੇ ਤੁਸੀਂ ਆਏ ਹੋ ਭਾਈ, ਤੁਸੀਂ ਆਪਣੀ ਆਈਡੀ ਤਾਂ ਦਿਖਾਓ ਕੋਈ, ਸਾਰੇ ਪਲੇਨ ਕਲੋਥ ਚੋਂ, none of you is in uniform. ਬਣਦਾ ਤਾਂ ਇਹ ਸੀਗਾ ਕਿ ਕਾਨੂੰਨ ਮੰਗ ਇਹ ਕਰਦਾ ਸੀਗਾ ਕਿ ਉਹਨਾਂ ਤੇ ਕ੍ਰਿਮੀਨਲ ਟ੍ਰੈਸਪਾਸ ਦਾ ਪਰਚਾ ਦਾਖਲ ਹੁੰਦਾ ਹੈ ਪੁਲਿਸ ਵਾਲਿਆਂ ਤੇ, ਜਿਹੜੇ ਪਲੇਨ ਕਲੋਥ ਗਏ ਆ। ਪਰ ਹੈਰਾਨੀ ਦੀ ਗੱਲ, ਕਹਿੰਦੇ ਮਜੀਠੀਆ ਸਾਹਿਬ ਤੇ ਪਰਚਾ ਕਰਤਾ ਸੀ ਕੱਲ ਕਿ ਇਹਨਾਂ ਨੇ ਨਾ ਜੀ ਪੁਲਿਸ ਦੇ ਕੰਮ 'ਚ ਵਿਘਨ ਪਾਇਆ। ਮੈਂ ਇੱਕੋ ਗੱਲ ਸਰਕਾਰ ਨੂੰ ਯਾਦ ਕਰਾਉਣਾ ਹੈ ਕਿ ਇਹ ਜਿਹੜਾ ਕੰਮ ਆ ਨਾ, ਇਹ ਬੜਾ ਹੱਥਾਂ ਨਾਲ ਦਿੱਤੀਆਂ ਗੰਢਾਂ ਦੰਦਾਂ ਨਾਲ ਖੋਲ੍ਹਣੀਆਂ ਔਖੀਆਂ ਹੋ ਜਾਂਦੀਆਂ ਨੇ। ਇਹ ਕੰਮ 'ਚ ਨਾ ਪਾਓ, ਨੁਕਸਾਨ ਹੋਊਗਾ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਯਾਦ ਆ ਲੁਧਿਆਣੇ ਦੀ ਪ੍ਰੈਸ ਆ, ਤੁਹਾਨੂੰ ਤਾਂ ਹੀ ਪ੍ਰੈਸ ਕਾਨਫਰੰਸ ਅਸੀਂ ਲੁਧਿਆਣੇ ਕੀਤੀ ਹੈ, ਚੰਡੀਗੜ੍ਹ ਨਹੀਂ ਕੀਤੀ, ਕਿ ਜਦ ਭਾਰਤ ਭੂਸ਼ਣ ਆਸ਼ੂ ਜੀ ਨੂੰ ਵਿਜੀਲੈਂਸ ਫੜਨ ਆਈ ਹੈ ਤੇ ਅੱਜ ਯੂਨੀਅਨ ਮਿਨਿਸਟਰ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਫਿਜ਼ੀਕਲੀ ਉਸ ਐਸਪੀ ਨੂੰ ਰੋਕਿਆ ਕਿ ਮੈਂ ਤੈਨੂੰ ਭਾਰਤ ਭੂਸ਼ਣ ਨੂੰ ਲਿਜਾਣ ਨਹੀਂ ਦੇਣਾ।
ਉਦੋਂ ਤਾਂ ਕੁਛ ਨਾ ਹੋਇਆ। ਜਿੱਥੇ ਐਗਜ਼ੈਕਟ ਅਬਸਟਰਕਸ਼ਨ ਕੀਤੀ ਗਈ, ਜਿੱਥੇ ਉਹਨਾਂ ਨੂੰ ਉਹਨਾਂ ਦੀ ਡਿਊਟੀ ਨਿਭਾਉਣ ਤੋਂ, ਨਾਲੇ ਉਹ ਯੂਨੀਫਾਰਮ ਸੀਗੇ। ਹੁਣ ਇਹਦਾ ਨਤੀਜਾ, ਮਤਲਬ ਇਹਦਾ ਇੱਕੋ ਹੀ ਨਿਕਲਦਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਕਾਰ ਲਈ ਇੱਕ ਟੈਰਰ ਬਣ ਗਿਆ। ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜੇ Bikram Singh Majithia as a free citizen of Punjab, Punjab ਦੇ ਪਿੰਡਾਂ 'ਚ, ਸ਼ਹਿਰਾਂ 'ਚ ਤੇ ਸੜਕਾਂ 'ਤੇ ਫਿਰੂਗਾ, ਸਾਡਾ ਨਿਕਲਣਾ ਘਰਾਂ ਤੋਂ ਔਖਾ ਹੋ ਜਾਊਗਾ। ਤੇ ਉਸ ਕਰਕੇ ਹੁਣ ਉਹਨਾਂ ਦੀ ਮੈਕਸੀਮਮ ਕੋਸ਼ਿਸ਼ ਇਹ ਹੈ ਕਿ ਬਾਈ ਹੁੱਕ ਔਰ ਕਰੁੱਕ ਮਜੀਠੀਆ ਸਾਹਿਬ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਉਲਝਾਈ ਰੱਖੀਏ। ਨਾਲੇ ਮੈਂ ਦੂਸਰਾ ਇਹਦਾ ਕਾਰਨ ਇਹ ਸਮਝਦਾ ਕਿ ਬੀਬਾ ਗਨੀਵ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਦੇ ਅਗੇਂਸਟ ਕੇਸ ਰਜਿਸਟਰ ਕਰਨ ਲਈ ਸ਼ਿਕਾਇਤ ਦਿੱਤੀ ਹੈ। ਉਹਦੇ ਲਈ ਇਹ ਕਰਾਊਨ ਕਾਊਂਟਰ ਪ੍ਰੈਸ਼ਰ ਖੜ੍ਹਾ ਕਰਕੇ ਕਿ ਵੀ ਜੇ ਤੁਸੀਂ ਕੇਸ ਕਰਾਉਣਾ, ਕਿਉਂਕਿ ਉਹ ਕੇਸ ਰਜਿਸਟਰ ਹੋ ਜਾਣਾ ਹੈ। ਉਸ ਘਰ ਦੀ ਅਲੋਟੀ ਬੀਬਾ ਗਨੀਵ ਕੌਰ ਐਮਐਲਏ ਮਜੀਠਾ ਨੇ, ਉਹ ਅੰਮ੍ਰਿਤਸਰ ਸਾਹਿਬ ਨੇ, ਟੀਵੀ ਵਿੱਚ ਕੈਚ ਹੋਈ ਹਰ ਚੀਜ਼ ਕਿ ਉਹ ਅੰਮ੍ਰਿਤਸਰ ਸਾਹਿਬ ਨੇ, ਉਹਨਾਂ ਦੇ ਘਰ ਬਿਨਾਂ ਵਾਰੰਟਾਂ ਤੋਂ, ਬਿਨਾਂ ਗਨੀਵ ਕੌਰ ਮਜੀਠੀਆ ਦੇ ਅਗੇਂਸਟ ਕੋਈ ਕੇਸ ਦੇ, ਇਹਨਾਂ ਨੇ ਕ੍ਰਿਮੀਨਲ ਟ੍ਰੈਸਪਾਸ ਕੀਤਾ। ਸੋ ਮੈਂ ਇਹ ਗੱਲ ਬੜੀ ਅੱਜ ਤੁਹਾਡੇ ਰਾਹੀਂ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੂੰ ਕਿ ਇਹਨਾਂ ਗੱਲਾਂ 'ਚ ਬੜੀਆਂ ਸਰਕਾਰਾਂ ਆਈਆਂ। ਮਿਸਿਸ ਇੰਦਰਾ ਗਾਂਧੀ ਨੇ ਆਪਣੇ ਸਰਵਾਈਵਲ ਲਈ ਕੋਸ਼ਿਸ਼ ਕੀਤੀ ਕਿ ਮੈਂ ਐਮਰਜੈਂਸੀ ਲਾ ਦਾਂ, ਕਾਨੂੰਨ ਖਤਮ ਕਰਦਾ, ਫੰਡਾਮੈਂਟਲ ਰਾਈਟਸ ਖਤਮ ਕਰਦਾ। ਉਹਦਾ ਨਤੀਜਾ ਕੀ ਹੋਇਆ ਕਿ ਕਾਂਗਰਸ ਵੀ ਖਤਮ ਹੋ ਗਈ ਤੇ ਜਨਤਾ ਪਾਰਟੀ ਦਾ ਉਹਦੇ ਹੋਂਦ 'ਚ ਆਈ। ਇਹ ਸਰਕਾਰ ਆਮ ਆਦਮੀ ਪਾਰਟੀ ਦੀ ਇਸੇ ਗੱਲ 'ਚ ਹੋਂਦ 'ਚ ਆਈ ਸੀਗੀ ਕਿ ਅਸੀਂ ਜਿਹੜੀਆਂ ਦੂਸਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ, ਉਹਨਾਂ 'ਚ ਸੁਣਵਾਈ ਨਹੀਂ ਹੁੰਦੀ, ਕਾਨੂੰਨ ਦਾ ਰਾਜ ਨਹੀਂ ਰਹਿੰਦਾ, ਧੱਕਾ ਹੁੰਦਾ, ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ। ਪਰ ਜਿਹੜੇ ਇਹਨਾਂ ਨੇ ਆ ਕੇ ਚੰਨ ਚੜ੍ਹਾਤਾ, ਇਹਨਾਂ ਨੇ ਆਪਣੇ ਆਪ ਨੂੰ ਇੰਨਾ ਬੁਰੀ ਤਰ੍ਹਾਂ ਐਕਸਪੋਜ਼ ਕਰਤਾ ਹੈ। ਤੇ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਗੱਲ ਹੋਰ ਬੜੀ ਕਲੀਅਰ ਕਰ ਦੇਣੀ ਚਾਹੁੰਦਾ ਕਿ ਸ਼ਾਇਦ ਉਹ ਇਸ ਭੁਲੇਖੇ 'ਚ ਹੋਣ।